ਸਾਡੇ ਕੋਲ ਸਮਝੌਤਾ ਕਰਾਇਆ ਇਹਨਾਂ ਨੇ ਸਾਡੇ ਕੋਲੋਂ। ਹਾਂ,
ਨਹੀਂ ਭਾਅ ਚੋ ਅਸੀਂ
ਅਸੀਂ ਨਹੀਂ, ਅਸੀਂ ਅਸੀਂ ਬਿਲਕੁਲ ਨਹੀਂ ਕਰਨਾ ਜੇ।
ਮਾਰ ਕੇ ਹੋਵਾਂਗੇ ਕਿਵੇਂ ਮਾਰੀ ਦੇ ਨੇ।
ਕੋਈ ਹਾਲ ਥੋੜਾ
ਅਸੀਂ ਆਪਦੇ ਮੁੰਡੇ ਨਾ ਮਰਵਾਈ ਜਾਈਏ ਭੈਣ ਚੋ।
ਗੰਦਾ ਬੱਚਾ ਮੇਰਾ।
ਅਸੀਂ ਕਿਉਂ ਮੁੰਡੇ ਮਰਵਾਈਏ ਆਪਦੇ? ਸਾਡੇ ਮੁੰਡੇ ਕਿਉਂ ਮਰਨ?
ਕਾਨੂੰਨੀ ਨਹੀਂ ਹੈਗਾ ਸ਼ਰੀਫ ਬੰਦਿਆਂ ਵਾਸਤੇ।
ਹੈ ਭੈਣ ਚੋ, ਫੜ ਫੜ ਕੇ ਛੱਡੀ ਜਾਂਦੇ ਇਹਨਾਂ ਨੂੰ ਬੰਦਿਆਂ ਨੂੰ।
ਕੋਈ ਹਾਲ ਹੀ ਨਹੀਂ ਹੈਗਾ ਸ਼ਹਿਰ ਦਾ, ਕੋਈ ਪੁੱਛਣ ਵਾਲਾ ਨਹੀਂ।
ਪ੍ਰਸ਼ਾਸਨ ਮੁਰਦਾਬਾਦ, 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 ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਵੱਡਾ ਇਹ ਹੈ ਵੀ ਸ਼ਹਿਰ ਨੂੰ ਇਨਸਾਫ ਦਿਵਾਓ, ਨਹੀਂ ਤੇ ਸ਼ਹਿਰ ਬਾਗੀ ਹੋਏਗਾ ਤੁਹਾਡੇ ਕੋਲੋਂ। ਹਾਂ, ਆਪਾਂ ਥੋੜੇ ਲਫ਼ਜ਼ਾਂ 'ਚ ਗੱਲ ਕਹਿ ਰਹੇ ਹਾਂ, ਆਪਾਂ ਜ਼ਿਆਦਾ ਲਫ਼ਜ਼ਾਂ 'ਚ ਨਹੀਂ ਗੱਲ ਕਹਿ ਰਹੇ ਤੁਹਾਨੂੰ।
ਬਹੁਤ ਨਾਈਸ ਬੰਦੇ ਕਿੰਨਾ।
ਦੇਖੋ, ਪੈਦਲ ਆ ਕੇ ਇਹੋ ਹੀ ਵਾਰਦਾਤ ਕਰ ਜਾਣ, ਜਿਹੜੇ ਕਾਨੂੰਨ ਦਾ ਡਰ ਹੀ ਨਹੀਂ ਹੈਗਾ ਜੀ ਇਹਨਾਂ ਨੂੰ, ਦੱਸੋ। ਤੁਸੀਂ ਹੁਣੇ ਬ- ਕਾਰਵਾਈ ਪਾਓ, ਇੱਥੇ ਖਲੋਣ ਦੀ ਬਜਾਏ ਤੁਸੀਂ ਕਾਰਵਾਈ ਪਾਓ ਜੀ।
ਦੇਵ ਜੀ ਆਜੋ, ਇਹਨਾਂ ਦੀ ਵੀ ਕਮਜ਼ੋਰੀ ਹੈਗੀ, ਕਹਿਣਾ ਨਹੀਂ ਚਾਹੁੰਦੇ। ਐਸਐਸ ਸਾਹਿਬ ਬੜਾ ਨਜਾਇਜ਼ ਕੀਤਾ।
ਹਾਂ, ਅਸੀਂ ਅਸੀਂ ਐਡਮਿਨਿਸਟ੍ਰੇਸ਼ਨ ਦੀ ਤੇ ਪੁਲਿਸ ਦੀ ਐਸੀ ਤੈਸੀ ਕਰ ਦਿਆਂਗੇ, ਐਸੀ ਤੈਸੀ ਕਰ ਦਿਆਂਗੇ ਅਸੀਂ ਅਸੀਂ ਐਡਮਿਨਿਸਟ੍ਰੇਸ਼ਨ ਦੀ। ਅਸੀਂ ਕੋਈ ਲਿਹਾਜ਼ ਨਹੀਂ ਕਰਨਾ ਬਿਲਕੁਲ ਵੀ। ਸਾਡੇ ਨਾਲ ਅੱਗੇ ਚਾਰ ਦਿਨ ਪਹਿਲਾਂ, ਚਾਰ ਦਿਨ ਚਾਰ ਦਿਨ ਪਹਿਲਾਂ ਨਾ ਸਾਡੇ ਨਾਲ ਧੱਕੇ ਨਾਲ ਫੈਸਲਾ ਕਰਾਇਆ ਸਾਡੇ ਕੋਲੋਂ, ਜਿਹੜੀ ਬਾਜ਼ਾਰ 'ਚ ਗੋਲੀ ਚੱਲੀ ਏ, ਕੁੜੀ ਨਾ ਕੱਪੜੇ ਖਰੀਦੇ, ਨਾ ਲਿੱਤੇ, ਨਾ ਦਿੱਤੇ, ਨਾ ਟਰਾਈ ਕੀਤੀ, ਔਰ ਇਹਨਾਂ ਨੇ ਸਾਡੇ ਤੇ ਇੰਨਾ ਜ਼ੋਰ ਪਾਇਆ ਕਿ ਸਾਨੂੰ ਝੁਕਣਾ ਪੈ ਗਿਆ ਅੱਗੇ। ਅਸੀਂ ਬਿਲਕੁਲ ਨਹੀਂ ਝੁਕਾਂਗੇ ਯਾਰ ਕੀ ਹੁਣ। ਹਾਂ, ਐਡਮਿਨਿਸਟ੍ਰੇਸ਼ਨ ਯਾਦ ਕਰੇਗਾ ਕਿ ਸਾਡਾ ਪੰਗਾ ਕਿਹਦੇ ਨਾਲ ਪਿਆ ਵਾ। ਹਾਂ, ਐਡਮਿਨਿਸਟ੍ਰੇਸ਼ਨ।
ਪ੍ਰੈਸ਼ਰ ਪਾਉਣ ਤੇ ਭਾਜੀ ਸਾਨੂੰ ਵੀ, ਐਡਾ ਸ਼ਰੀਫ ਬੱਚਾ, ਭਾਜੀ ਸਾਨੂੰ ਐਡਾ ਸ਼ਰੀਫ ਬੱਚਾ ਜਿਹਨੇ ਕਿਸੇ ਅੱਜ ਤੱਕ ਕਿਸੇ ਕੁੱਤੇ ਨੂੰ ਕੁੱਤੇ ਨੂੰ ਕਿਸੇ ਨੇ ਕੁੱਤੇ ਨੂੰ ਸੋਟੀ ਨਹੀਂ ਮਾਰੀ।
ਭਾਈ ਸਾਹਿਬ, ਕਾਰਵਾਈ ਪਾਇਓ ਜਾ ਕੇ, ਕਾਰਵਾਈ ਪਾਓ ਤੁਸੀਂ ਜਾ ਕੇ।
ਐਡਾ ਸ਼ਰੀਫ ਬੱਚਾ, ਜਿਹੜਾ ਐਡਾ ਸ਼ਰੀਫ ਬੱਚਾ ਪੂਰੇ ਬਾਜ਼ਾਰ ਦੇ ਵਿੱਚ ਐਡਾ ਸ਼ਰੀਫ ਬੱਚਾ ਨਹੀਂ ਅਸੀਂ ਹੈ ਜਿੱਦਾਂ
ਕਿੱਡਾ
ਢਾਲ ਸਾਹਿਬ, ਹੋਇਆ ਕੀ ਹੈ?
ਭਾਈ ਸਾਹਿਬ, ਬੰਦਿਆਂ ਨੂੰ ਗ੍ਰਿਫਤਾਰ ਕਰੋ, ਨਹੀਂ ਤੇ ਰਿਜ਼ਲਟ ਮਾੜਾ ਹੋਣਾ ਜੀ।
ਐਡਾ ਸ਼ਰੀਫ ਬੱਚਾ, ਐਡਾ ਸ਼ਰੀਫ ਬੱਚਾ, ਇਹਨੇ ਕਦੀ ਕੁੱਤੇ ਨੂੰ ਸੋਟੀ ਨਹੀਂ ਮਾਰੀ ਇਸ ਬੱਚੇ ਨੇ। ਔਰ ਜੋ ਔਰ ਇੱਕੋ ਇੱਕ ਬੱਚਾ।
ਇੰਨਾ ਪਰਮਾਤਮਾ ਨੂੰ ਮੰਨਣ ਵਾਲਾ।
ਕਦੀ ਕਿਸੇ ਨਾਲ ਕਿਹੜੇ ਮੁੰਡਾ ਨਹੀਂ ਖੜਾ ਜੀ, ਸਾਰੀ ਲਾਈਫ ਸੇਵਾ ਚ ਗੁਜ਼ਾਰੀ ਇਹਨੇ।
ਭਾਈ ਸਾਹਿਬ, ਤੁਸੀਂ ਨਾ ਬੰਦੇ ਫੜੋ, ਇਨਸਾਫ ਦਿਵਾਓ ਸਾਨੂੰ ਬਸ।
ਔਰ
ਇਹ ਇਹ ਨਾ ਹੋਵੇ ਸਾਨੂੰ ਮਤਲਬ।
ਔਰ ਇਹੋ।